ਤੇ ਗਾਇਸ, ਸਵਾਗਤ ਹੈ ਤੁਹਾਡਾ ਅੱਜ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਦੇ ਵਲੌਗ ਦੇ ਵਿੱਚ ਆਪਾਂ ਤ- ਤੜਕੇ ਤੜਕੇ ਉੱਠ ਪਏ ਹਾਂ ਤੇ ਹੁਣ ਆਪਾਂ ਬੀਜਣ ਲੱਗੇ ਹਾਂ ਪੱਠੇ, ਤੇ ਮੈਂ ਕਿਹਾ ਚੱਲ ਤੁਹਾਨੂੰ ਵੀ ਵਿਖਾ ਦਈਏ। ਤੇ ਰਾਤੀ ਜਿਹੜੀ ਮੈਂ ਤੁਹਾਨੂੰ ਆਖਿਆ ਪੈਲੀ ਵਾਹੀ, ਆਪਾਂ ਉਹ ਪੈਲੀ ਵਾਹ ਕੇ ਤੇ ਹੁਣ ਉੱਥੇ ਬੀਜਣੇ ਪੱਠੇ, ਤੇ ਉਸ ਤੋਂ ਬਾਅਦ ਮਕਈ ਕੇਰਨ ਵਾਲੇ ਨੇ ਵੀ ਆ ਜਾਣਾ ਤੇ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਹੁਣ ਐਵੇਂ ਵਲੌਗ ਦੇ ਵਿੱਚ ਬਣੇ ਰਹੋ। ਹੁਣ ਟਰੈਕਟਰ ਬਾਹਰ ਲੈ ਕੇ ਜਾਂਦੇ ਆ ਤੇ ਪ- ਪੱਠੇ ਬੀਜਦੇ ਆ। ਤੇ ਗਾਇਸ, ਹੁਣ ਮੈਂ ਬਾਹਰ ਆ ਗਿਆ ਸੀਗਾ ਤੇ ਹੁਣ ਆਪਾਂ ਹੱਲਾਂ ਪਾਉਣ ਲੱਗੇ ਆ, ਤੇ ਹੱਲਾਂ ਪਾ ਕੇ ਤੇ ਫਿਰ ਆਪਾਂ ਆਹ ਜਿਹੜਾ ਥਾਂ ਜਿਹੜਾ ਰਾਤੀ ਵਾਹਿਆ ਸੀਗਾ, ਹੁਣ ਡੈਡੀ ਬੀ ਖਿਲਾਰ ਦੇ ਵਿੱਚ ਪੱਠੇ ਬੀਜਣੇ ਆ ਤੇ ਫਿਰ ਆਪਾਂ ਉਹ ਬੀਜਦੇ ਆ। ਤੇ ਗਾਇਸ, ਆਪਾਂ ਪੈਲੀ ਵਾਹ ਦਿੱਤੀ ਏ, ਤੁਸੀਂ ਵੇਖ ਸਕਦੇ ਸਾਰੇ ਜਣੇ। ਤੇ ਹੁਣ ਬਸ ਆਪਾਂ ਹੁਣ ਮੱਕੀ ਵਾਲਾ ਆ ਜਾਂਦੇ ਨੇ, ਬਸ ਮੱਕੀ ਕੇਰ ਦਿੰਦੇ ਆ। ਕੇਰ ਕੇ ਟਰੈਕਟਰ ਮੈਂ ਇੱਥੇ ਰੱਖ ਦਿੱਤਾ ਸੀਗਾ ਤੇ ਉਹ ਸਾਰਾ ਥਾਂ ਵਾਹ ਦਿੱਤਾ। ਤੇ ਹੁਣ ਆਪਾਂ ਇੱਕ ਵਾਰੀ ਚੱਲੇ ਘਰੇ, ਹੁਣ ਜਦੋਂ ਇਹ ਆ ਜਾਏਗਾ ਫਿਰ ਆਪਾਂ ਇੱਥੇ ਮੱਕੀ ਕਰਾ ਲਾਂਗੇ। ਤੇ ਗਾਇਸ, ਮੈਂ ਨਾ ਹੁਣ ਚੱਲਿਆ ਹਾਂ ਤੂੜੀ ਧੱਕਣ ਵਾਲਾ ਪਾਉਣ, ਆਪਣੇ ਤੂੜੀ ਵਾਲੀ ਮਸ਼ੀਨ ਵੀ ਲੱਗਣੀ ਏ, ਤੇ ਮੈਂ ਤਾਂ ਕਰਕੇ ਆਖਿਆ ਮੈਂ ਕਿਹਾ ਚੱਲ ਤੂੜੀ ਧੱਕਣ ਵਾਲਾ ਪਾ ਲੈਣਾ, ਤੇ ਮੈਂ ਚਾਚੇ ਕੋਲ ਟਰੈਕਟਰ ਲ- ਲੈ ਕੇ ਚੱਲਿਆ ਹਾਂ, ਤੂੜੀ ਧੱਕਣ ਵਾਲਾ ਪਾ ਲਿਆਉਣੇ ਆ ਤੇ ਬਾਕੀ ਫਿਰ ਤੁਹਾਨੂੰ ਵਿਖਾਉਣੇ ਆ। ਤੇ ਹੁਣ ਮੈਂ ਤੂੜੀ ਧੱਕਣ ਵਾਲਾ ਪਾ ਲਿਆਵਾਂ ਤੇ ਫਿਰ ਤੁਹਾਨੂੰ ਆਣ ਕੇ ਮਿਲਦਾ ਵਾਂ। ਤੇ ਗਾਇਸ, ਮੈਂ ਆ ਤੂੜੀ ਢੱਕਣ ਵਾਲਾ ਪਾ ਲਿਆ ਸੀ ਟਰੈਕਟਰ ਦੇ ਮਗਰ, ਤੇ ਹੁਣ ਆਪਾਂ ਇਹਨੂੰ ਘਰੇ ਲੈ ਕੇ ਚੱਲੇ ਆ। ਤੇ ਹੁਣ ਮੈਂ ਘਰੇ ਜਾ ਕੇ ਤੁਹਾਨੂੰ ਮਿਲਦਾ ਵਾਂ, ਬਾਕੀ ਹੁਣ ਉੱਥੇ ਜਾ ਕੇ ਮਿਲਾਂਗੇ ਫਿਰ ਤੁਹਾਨੂੰ। ਮੱਕੀ ਘੇਰਨ ਵਾਲਾ ਵੀ ਆ ਗਿਆ, ਉਹ ਵੀ ਤੁਹਾਨੂੰ ਵਿਖਾਉਣਾ ਹੈ। ਤੇ ਗਾਇਸ, ਮੱਕੀ ਕੇਰਨ ਵਾਲੇ ਆ ਗਏ ਸੀਗੇ ਤੇ ਮੈਂ ਕਿਹਾ ਚੱਲ ਤੁਹਾਨੂੰ ਵਿਖਾ ਦਾਂ। ਮੈਂ ਉਹਨਾਂ ਨਾਲੇ ਉਹ ਧੱਕੂ ਜਿਹਾ ਪਾਉਣ ਗਿਆ ਜਿਹੜਾ, ਤਾਂ ਕਰਕੇ ਥੋੜਾ ਲੇਟ ਹੋ ਗਿਆ ਹਾਂ। ਬਾਕੀ ਤੁਸੀਂ ਕਰ ਸਕਦੇ ਚੈੱਕ ਸਾਹਮਣੇ। ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ? ਵਧੀਆ ਵਧੀਆ। ਕਰੋ ਚੈੱਕ ਗਾਇਸ। ਤੇ ਗਾਇਸ, ਮੱਕੀ ਬੀਜ ਗਈ ਸੀ ਤੇ ਟਰੈਕਟਰ ਚੱਲਿਆ ਏ, ਕਰ ਸਕਦੇ ਚੈੱਕ।
ਮੱਕੀ ਬੀਜ ਗਈ। ਤੇ ਗਾਇਸ, ਆਪਾਂ ਤੂੜੀ ਬਣਾਉਣੇ ਪਏ ਤੇ ਅਸੀਂ ਤੂੜੀ ਧੱਕੀ ਜਾਂਦੇ ਆ। ਸੁਣੇ ਮੈਂ ਤੂੜੀ ਧੱਕ ਕੇ ਗਿਆ। ਚੱਲ ਜਾ ਰਾਜੂ, ਤੇ ਕੀ ਕਰਦਾ ਮੈਂ? ਹਾਂ ਅੰਕਲ, ਇੱਥੇ ਆਣਾ, ਮੈਂ ਤੈਨੂੰ ਆਣਾ ਵੀ ਆ- ਆ- ਉਹ ਜਿਹੜਾ ਲੱਪਾ ਜਾਣਾ ਉਹ ਭਰੋ ਤੁਸੀਂ ਦੋਵੇਂ ਜਣੇ। ਕੁਛ ਇੱਧਰ ਨੂੰ ਐ ਵੜ ਕੇ ਐ ਨੂੰ ਨੱਪੋ, ਐਵੇਂ ਕੰਮ ਸੂਤਰ ਆਉਣਾ ਆਪਣਾ, ਉਵੇਂ ਸੂਤਰ ਕੋਈ ਨਹੀਂ ਆਉਣਾ ਇਹ ਕੰਮ। ਆ ਜਿਹੜੀ ਗਾਡਰੀ ਹੈ ਨਾ, ਇਹ ਤੋਂ ਪਿੱਛੇ ਵੀ ਫੁੱਲ ਭਰ ਭਰ ਕੇ ਲੱਪਾ ਆ, ਫੇਰ ਗੱਲ ਬਣੇਗੀ। ਜਾ ਅੰਕਲ ਮਗਰ ਚੜ। ਵਾਹ ਕਹਾਣੀ ਨਾ ਹੱਸਣਾ।
जाते हैं गाड़ी में भी हम घुस गए थे।
ਗਾਡਰੀ ਯਾਰ ਮੈਂ ਆਹ ਜਿੱਥੇ ਅੰਕਲ ਦੀ ਤਰੰਗਲ ਨੇ ਇਹ ਇਹ ਟੋਇਆ ਆਣਾ ਮੈਂ ਭਰੋ ਤੁਸੀਂ। ਹਾਂ, ਹੋਰ ਤਾਂ ਕੋਈ ਚੱਕਰ ਨਹੀਂਗਾ, ਫਿਰ ਆਪਣੀ ਤੂੜੀ ਵਧੀਆ ਸੈੱਟ ਸੈੱਟ ਪੂਰੀ ਆ ਜਾਏਗੀ। ਚੜ ਜਾਣ ਕੇ ਤੂੰ ਇਹ ਗੱਲਾਂ ਹੀ ਤੂੰ ਮਾਰੀ ਮਾਰੀ ਮਾਰਦਾ ਇੱਕ ਤਾਂ। ਕਰੋ ਚੈੱਕ ਤੁਸੀਂ ਤੂੜੀ, ਅੱਧਾ ਸ਼ੈੱਡ ਭਰ ਗਿਆ, ਅੱਧੇ ਜ਼ਿਆਦਾ। ਇੱਥੋਂ ਕੁ ਤੱਕ ਹੀ ਭਰਨਾ ਆਪਾਂ ਬਸ, ਇੱਥੋਂ ਬੂਹੇ ਨੂੰ ਇੱਥੋਂ ਐ ਸਿੱਧੀ ਕਰਨੀ ਆ, ਉੱਤੋਂ ਫੁੱਲ ਭਰ ਦੇਣਾ ਹੈ। ਤੇ ਗਾਇਸ, ਆਪਾਂ ਤੂੜੀ ਬਣਾਉਣੇ ਪਏ ਹਾਂ ਤੇ ਆ ਵੀ ਆਪਾਂ ਧੱਕਣ ਨਾਲ ਵੀ ਪਾ ਕੇ ਲਿਆਂਦਾ ਸੀ ਜਿਹੜਾ ਸਵੇਰੇ, ਉਹਦੇ ਨਾਲ ਮੈਂ ਤੂੜੀ ਧੱਕੀ ਜਾਂਦਾ ਹਾਂ। ਤੇ ਹੁਣ ਡੈਡੀ ਟਰਾਲੀਆਂ ਲਈ ਆਉਂਦੇ, ਅਗਲੀ ਟਰਾਲੀ ਆ ਗਈ ਆ ਤੇ ਪਿੱਛੇ ਸ਼ੈੱਡ ਵੀ ਆਪਣਾ ਤੂੜੀ ਪਾਈ ਜਾਂਦੇ ਆ। ਜਿਵੇਂ ਤੁਸੀਂ ਵੇਖ ਸਕਦੇ ਜੀ, ਟਰਾਲੀ ਆ ਗਈ, ਹੁਣ ਮੈਂ ਟਰਾਲੀ ਬੈਕ ਲਵਾ ਦੇਵਾਂ। ਤੇ ਗਾਇਸ, ਜਿੱਦਾਂ ਕਿ ਤੁਸੀਂ ਵੇਖਿਆ, ਆਪਾਂ ਸਵੇਰੇ ਮੱਕੀ ਬੀਜੀ ਸੀਗੀ ਤੇ ਹੁਣ ਆਪਾਂ ਇਹਦੇ ਵਿੱਚੋਂ ਆਹ ਖੇਲੀਆਂ ਸਾਰੀਆਂ ਸਾਫ਼ ਕਰਦੇ ਆ, ਜਿਹੜੀਆਂ ਜਿੰਨੀਆਂ ਬੰਦ ਹੋਈਆਂ ਨੇ, ਸਾਫ਼ ਕਰਕੇ ਫਿਰ ਪਾਣੀ ਲਾਉਣਾ। ਤੁਹਾਨੂੰ ਪਤਾ ਹੈ ਸਵੇਰੇ ਲਾਈਟ ਆਵੇਗੀ, ਪਾਣੀ ਲਾਵਾਂਗੇ। ਤੇ ਹੁਣ ਆਪਾਂ ਪਾਣੀ ਲਾਉਣ ਵਾਸਤੇ ਉਹ ਵੀ ਡੈਡੀ ਹੋਰੀ ਵੀ ਕਰਦੇ ਪਏ, ਖੇਲੀਆਂ ਜਿਹੀਆਂ ਬਣਾਉਂਦੇ ਪਏ ਨੇ, ਪਾਣੀ ਵਧੀਆ ਲੱਗ ਜਾਏਗਾ ਸੌਖੇ ਤਰੀਕੇ ਨਾਲ। ਤੇ ਹੁਣ ਮੈਂ ਵੀ ਲੱਗਾ ਵਾਂ, ਹੁਣ ਆਹ ਸਾਰੇ ਸਾਫ਼ ਕਰਨੇ ਨੇ। ਆਹ ਜਿਹੜੀ ਚੀਜ਼ ਨਾ, ਆਹ ਇੱਥੋਂ ਆਵੇ, ਆਹ ਜਿਹੜੀਆਂ ਚੀਜ਼ਾਂ, ਆਹ ਜਿਹੜੀਆਂ ਚੀਜ਼ਾਂ ਦੇਖ ਖੇਲੀਆਂ, ਆਹ ਜਿਹੜੀਆਂ, ਇਹ ਸਾਰੀਆਂ ਖੋਲ੍ਹਣੀਆਂ ਪੈਣੀਆਂ। ਤੇ ਹੁਣ ਖੋਲ੍ਹ ਕੇ ਤੇ ਫਿਰ ਤੁਹਾਨੂੰ ਵਿਖਾਵਾਂਗਾ। ਤੇ ਮੈਂ ਕਿਹਾ ਚੱਲ ਵਲੌਗ ਕੰਟੀਨਿਊ ਕਰ ਲਈਏ। ਉਦੋਂ ਬਾਅਦ ਕੋਈ ਕੰਮ ਨਹੀਂ ਕੀਤਾ ਸੀ, ਤੂੜੀ ਬਣਾਈ ਸੀ, ਆਪਣੀ ਤੂੜੀ ਬਣ ਗਈ ਸੀਗੀ। ਤੇ ਹੁਣ ਮੈਂ ਆਹ ਨੱਕੇ ਕੱਢ ਲਵਾਂ, ਇੱਧਰ ਵੀ ਕੱਢਣੇ ਪੈਣੇ ਨੇ, ਅਗਲੇ ਸਿਰੇ ਤੇ ਵੀ ਕੱਢਣੇ ਪੈਣੇ ਸਾਰੇ, ਤੇ ਇੱਧਰ ਵੀ ਕੱਢਣੇ ਪੈਣੇ ਨੇ, ਕੰਮ ਵਾਹਵਾ ਹੀ ਬਣ ਜਾਣਾ। ਤੇ ਹੁਣ ਤੁਹਾਨੂੰ ਆਹ ਸਾਰੇ ਨੁੱਕੇ ਕੱਢ ਕੇ ਫੇਰ ਹੀ ਮਿਲਾਂਗਾ, ਜਾਂ ਨੁੱਕੇ ਕੱਢਦੇ ਹੋਏ ਥੋੜ੍ਹੀ ਬੜੀ ਕਲਿੱਪ ਬਣਾਉਣੀ ਬਣਾ ਲਾਂਗਾ, ਪਰ ਬਣਾਉਣੀ ਕਿੰਨੇ, ਮੈਨੂੰ ਬਣਾਉਣਾ ਪੈਣਾ, ਰੋਕ ਕੇ ਤੁਹਾਨੂੰ ਵਿਖਾ ਦਾਂਗਾ ਅੱਧੀ ਜੇ ਤੁਸੀਂ ਅੱਜ। ਤੇ ਗਾਇਸ, ਮੈਂ ਹੁਣ ਆ ਗਿਆ ਸੀਗਾ ਘਰੇ ਤੇ ਹੁਣ ਯਾਨੀ ਕਿ ਵਾਹਵਾ ਹਨੇਰਾ ਹੋ ਗਿਆ, ਟਾਈਮ ਤਾਂ ਵਾਹਵਾ ਹੋਇਆ ਪਿਆ। ਮੈਂ ਵਲੌਗ ਐਡਿਟ ਕਰਦਾ ਪਿਆ, ਮੈਂ ਕਿਹਾ ਚਲੋ ਤਾਂ ਹੁਣ ਕਰ ਦਈਏ, ਆਪਾਂ ਖਤਮ ਕਰ ਦਈਏ ਵਲੌਗ। ਤੇ ਮੈਂ ਤੁਹਾਨੂੰ ਦੱਸਣਾ ਸੀਗਾ, ਆਪਾਂ ਮੱਕੀ ਦੀਆਂ ਖੇੜਾਂ ਕੱਢਦੇ ਪਏ ਸੀ ਨਾ, ਉਹ ਮੈਂ ਸਾਰਾ ਕੁਛ ਕਰ ਲਿਆ ਸੀਗਾ ਤੇ ਹਨੇਰਾ ਹੋ ਗਿਆ ਸੀ, ਤਾਂ ਕਰਕੇ ਫਿਰ ਅੱਜ ਵਲੌਗ ਬਣਿਆ, ਉਹ ਤੋਂ ਬਾਅਦ ਮੈਂ ਬਣਾਇਆ ਨਹੀਂਗਾ। ਮੈਂ ਕਿਹਾ ਚੱਲ ਛੱਡ ਪਰਾਂ, ਕੀ ਬਣਾਉਣਾ ਹੈ। ਤੇ ਹੁਣ ਕੱਲ੍ਹ ਦਾ ਵਲੌਗ ਆਵੇਗਾ, ਜੇ ਕੱਲ੍ਹ ਦਾ ਵਲੌਗ ਵੀ ਵਧੀਆ ਹੀ ਹੋਵੇਗਾ, ਕੁਛ ਖਾਸ ਹੀ ਕਰਨ ਜਾ ਰਹੇ ਹਾਂ ਕੱਲ੍ਹ ਦੇ ਵਲੌਗ ਦੇ ਵਿੱਚ ਵੀ। ਤੇ ਕੱਲ੍ਹ ਦਾ ਵਲੌਗ ਵੀ ਜ਼ਰੂਰ ਵੇਖਿਆ ਜੇ। ਤੇ ਅੱਜ ਦਾ ਵਲੌਗ ਆਪਣਾ ਇੱਥੋਂ ਤੱਕ ਸੀਗਾ। ਤੇ ਜੇ ਵਧੀਆ ਲੱਗਾ, ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਨਾ ਨਾ ਭੁੱਲਿਓ। ਤੇ ਮਿਲਦੇ ਆ ਤੁਹਾਨੂੰ ਕੱਲ੍ਹ ਦੇ ਨਵੇਂ ਵਲੌਗ ਦੇ ਵਿੱਚ।